ਸੁਖਜਿੰਦਰ ਸਿੰਘ ਨਾਂ ਇਹ ਮੇਰਾ ਕੜਨਾਏ ਉਹ ਇਜੀ ਕਿ ਇਹੀ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਢੱਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਲ ਸਾਫ ਕਰਨੀ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਿਸ ਕੜੀ ਸਟਡੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਿਸ ਥਾਣੇ ਹੋਵੇ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪਿਤਾ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨਗਰ ਕਟਨਾਏ ਤੋਂ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਹੀ ਭੱਜ ਗਿਆ ਸੀ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਨੇ ਇਹ ਤੋਂ ਕਾਣਿਆਲ ਛੋਣ ਤੋਂ ਮਿਲਿਆ ਜੀ ਤੁਹਾਨੂੰ ਸੋਚਣਾ ਇਹਨਾਂ ਦੇ ਨਾਨੀ ਨੇ ਦਿੱਤੀ ਰ ਸਕੂਲ ਵਾਲਿਆਂ ਨੂੰ ਇਹੀ ਹੈ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਹਾਂਜੀ ਧਿਆਨ ਰੱਖਣਾ ਉਹਨਾਂ ਦਾ ਹਾਂਜੀ ਵੱਡਾ ਹਾਦਸਾ ਹੋ ਸਕਦਾ ਹੈ ਲਾਪਰਵਾਹੀ ਦੇ ਨਾਲ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫਿਰ ਬੱਚਾ ਕਰਾਂਗੇ ਦਵਾਗੇ ਤੁਹਾਨੂੰ